ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਪਰ ਮੈਨੂੰ ਅਫਸੋਸ ਹੈ ਕਿ ਇਹਦੇ ਇਹਦੀ ਸੋਚ ਹਲੇ ਵੀ ਉਹ ਮਜ਼ਾਕੇ ਵਾਂਗੂ ਹੈ ਉੱਥੇ ਜਾ ਰਿਹਾ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਨੇ ਤਬਾਹ ਤਾਂ ਕਰਤਾ ਪੰਜਾਬ ਅੱਜ ਕਿ ਨਵਾਂ ਸਾਲ ਹੈ ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ ਜੋ ਹੋ ਰਿਹਾ ਦੇਸ਼ ਵਿੱਚ ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ ਸਾਰੇ ਅਸੀਂ ਹਲਕਾ ਇੰਚਾਰਜ ਹੀ ਬਣਾਏ ਆ ਅਪ ਡਿਸਟ੍ਰਿਕਟ ਪ੍ਰੈਜ਼ੀਡੈਂਸੀ ਬਣਾਏ ਆ ਅਸੀਂ ਨੇ ਲੀਡਰਸ਼ਿਪ ਲਈ ਹੈ ਹੋਰ ਕਮੇਟੀ ਵੀ ਹੈ ਸੋ ਅਸੀਂ ਪੂਰਾ ਦਿਨ ਜਿਵੇਂ ਸਾਰੀ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਗੰਨ ਨਹੀਂ ਚੱਲੀ ਸਰਕਾਰ ਨੇ ਪ੍ਰਾਈਵੇਟ ਸਰਕਾਰ ਨੂੰ ਲਿਤਾ ਗਿਆ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਥਰਮਲ ਪ੍ਰਾਜਾ ਅੱਜ 2500 ਕਰੋੜ ਦਾ ਕਰਜ਼ਾ ਵੀ ਲਿਤਾ ਗਿਆ ਸਰਕਾਰ ਵੱਲੋਂ ਪਿੰਨ ਤੋਂ ਨਵੇਂ ਸਾਲ ਚੜ੍ਹਦੇ ਸਾਲ ਭਗਵਾਨਤਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ ਮੈਨੂੰ ਤਾਂ ਡਰ ਆਇਆ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਮੈਨ ਲੱਗਿਆ ਇੰਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਨਾ ਇਹਨੂੰ ਆ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬਨਣਾ ਹੋਰ ਚੀਜ਼ ਹੈ ਜਿ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇਹ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜ਼ਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕੀ ਇਹ ਇਹ ਸੋਚ ਹਲੇ ਵੀ ਉਹ ਮਜ਼ਾਕੇ ਵਾਂਗੂ ਹੈ ਮੈਡੀਟੇਸ਼ਨ ਚ 4 ਦਿਨਾਂ ਦੀ ਆਂਧਰਾ ਪ੍ਰਦੇਸ਼ ਚ ਹੋਈ ਆ ਜੀ ਮਸਨਾਂ ਜਾਂ ਘਾਣੋ ਪਏ ਜੀ ਜੀ ਨਹੀਂ ਉਹ ਤਾਂ ਚਾਰ ਕਰਦਾ ਆ ਆ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼ ਕਿਸੇ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਆ ਤਬਾ ਤਾਂ ਕਰਤਾ ਪੰਜਾਬ ਜੀ ਆਹ ਪ੍ਰਾਈਵੇਟ